ਅਯੋਧਿਆ ਪਹੁੰਚੇ ਟੀਵੀ ਜਗਤ ਦੇ ਇਹ ਸਿਤਾਰੇ,
कहाँ फूल बिछाए राम आएंगे।
ਲੋਕਾਂ ਦੇ ਵੱਲੋਂ ਇਹਨਾਂ ਦੀ ਇਸ ਵੀਡੀਓ ਨੂੰ ਕੀਤਾ ਜਾ ਰਿਹਾ ਹੈ ਬੇਹੱਦ ਪਸੰਦ।
भीगे जाए कैसे खुशी ये छुपाए राम आएंगे।
ਬਾਈ ਜਨਵਰੀ ਦਾ ਦਿਨ ਦੇਸ਼ ਵਾਸੀਆਂ ਦੇ ਲਈ ਬੇਹੱਦ ਖਾਸ ਹੋਣ ਵਾਲਾ ਹੈ, ਕਿਉਂਕਿ ਇਸ ਦਿਨ ਅਯੋਧਿਆ ਦੇ ਵਿੱਚ ਰਾਮ ਭਗਵਾਨ ਦੀ ਪ੍ਰਾਣ ਪ੍ਰਤਿਸ਼ਠਾ ਹੋਵੇਗੀ। ਤਾਂ ਇਸ ਪ੍ਰੋਗਰਾਮ ਦੇ ਵਿੱਚ ਪੀਐਮ ਨਰਿੰਦਰ ਮੋਦੀ ਤੋਂ ਇਲਾਵਾ ਦੇਸ਼ ਦੇ ਬਹੁਤ ਸਾਰੇ ਲੋਕ ਸ਼ਾਮਿਲ ਹੋਣਗੇ। ਇਹਨਾਂ ਤੋਂ ਇਲਾਵਾ ਟੀਵੀ ਜਗਤ ਤੋਂ ਲੈ ਕੇ Bollywood ਸਿਤਾਰੇ ਵੀ ਇਸ ਪ੍ਰੋਗਰਾਮ ਦੇ ਵਿੱਚ ਪਹੁੰਚਣਗੇ। ਤਾਂ ਦੱਸ ਦਈਏ ਕਿ ਹਾਲ ਹੀ ਦੇ ਵਿੱਚ ਟੀਵੀ ਜਗਤ ਦੇ ਸਿਤਾਰੇ ਇੱਥੇ ਅਯੋਧਿਆ ਦੇ ਵਿੱਚ ਪਹੁੰਚੇ ਸੀਗੇ, ਜਿਨ੍ਹਾਂ ਦੀਆਂ ਤਸਵੀਰਾਂ SocialMedia ਉੱਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਦੱਸ ਦਈਏ ਕਿ ਹਾਲ ਹੀ 'ਚ ਟੀਵੀ ਦੇ ਰਾਮ ਸੀਤਾ ਵੀ ਹੁਣ ਅਯੋਧਿਆ ਪਹੁੰਚੇ ਨੇ। ਉਹਨਾਂ ਦੀ ਇੱਕ ਵੀਡੀਓ SocialMedia ਉੱਤੇ ਸਾਹਮਣੇ ਆਈ ਹੈ ਤੇ ਇਸ ਵਿੱਚ ਟੀਵੀ ਦੇ ਰਾਮ ਅਰੁਣ ਗੋਵਿਲ, ਸੀਤਾ ਯਾਨੀ ਕਿ ਦੀਪਿਕਾ ਚਿਖਲੀਆ ਅਤੇ ਲਕਸ਼ਮਣ ਸੁਨੀਲ ਲਹਿਰੀ ਦਾ ਇੱਕ ਵੀਡੀਓ ਵਾਇਰਲ ਹੋਇਆ, ਜਿਸ 'ਚ ਇਹ ਤਿੰਨੇ ਅਯੋਧਿਆ 'ਚ ਨਜ਼ਰ ਆ ਰਹੇ ਨੇ। ਇਹਨਾਂ ਤਿੰਨਾਂ ਦਾ ਇਸ ਅਯੋਧਿਆ ਜਾਣਾ ਲੋਕਾਂ ਨੂੰ ਇੱਕ ਵਾਰ ਫਿਰ ਰਮਾਇਣ ਦੇ ਦਿਨਾਂ ਦੀ ਯਾਦ ਦਿਲਾ ਰਿਹਾ। ਇਹਨਾਂ ਤਿੰਨਾਂ ਕਲਾਕਾਰਾਂ ਦੇ ਹਾਵ ਭਾਵ ਪ੍ਰਸ਼ੰਸਕਾਂ ਨੂੰ ਰਾਮ, ਸੀਤਾ ਅਤੇ ਲਕਸ਼ਮਣ ਦੀ ਯਾਦ ਦਿਲਾ ਰਹੇ ਨੇ। ਪਰ ਜੇਕਰ ਕਿਸੇ ਚੀਜ਼ ਦੀ ਕਮੀ ਆ ਤੇ ਉਹ ਨੇ ਹਨੂਮਾਨ ਜੀ ਦੀ, ਜਿਨ੍ਹਾਂ ਦੇ ਕਿਰਦਾਰ ਅਦਾਕਾਰ ਦਾਰਾ ਸਿੰਘ ਵੱਲੋਂ ਕੀਤੀ ਗਈ ਸੀਗੀ, ਜੋ ਕਿ ਸਾਡੇ ਦਰਮਿਆਨ ਮੌਜੂਦ ਨਹੀਂ ਨੇ। ਪਰ ਉਹਨਾਂ ਦੀ ਗੈਰ ਹਾਜ਼ਰੀ ਤੋਂ ਉਹਨਾਂ ਦੇ ਫੈਨਸ ਕਾਫੀ ਜ਼ਿਆਦਾ ਨਿਰਾਸ਼ ਵੀ ਹੋਏ ਨੇ। ਦੱਸ ਦਈਏ ਕਿ ਲਖਨਊ ਤੋਂ ਅਯੋਧਿਆ ਲਈ ਹੈਲੀਕਾਪਟਰ ਸੇਵਾ ਸ਼ੁਰੂ ਕਰ ਦਿੱਤੀ ਗਈ ਹੈ। ਕੁੱਲ ਛੇ ਹੈਲੀਕਾਪਟਰ, ਜਿਨ੍ਹਾਂ ਚੋਂ ਤਿੰਨ ਹੈਲੀਕਾਪਟਰ ਅਯੋਧਿਆ ਅਤੇ ਤਿੰਨ ਹੈਲੀਕਾਪਟਰ ਲਖਨਊ ਤੋਂ ਉਡਾਨ ਭਰਨਗੇ। ਇਹ ਸੇਵਾ ਉੱਨੀ ਜਨਵਰੀ ਤੋਂ ਸ਼ੁਰੂ ਹੋਵੇਗੀ। ਹੁਣ ਇਹਨਾਂ ਹੈਲੀਕਾਪਟਰਾਂ ਦੀ ਸਮਰੱਥਾ ਅੱਠ ਤੋਂ ਅਠਾਰਾਂ ਯਾਤਰੀਆਂ ਨੂੰ ਲੈ ਕੇ ਜਾਣ ਦੀ ਹੋਵੇਗੀ। ਸ਼ਰਧਾਲੂਆਂ ਨੂੰ ਹੈਲੀਕਾਪਟਰ ਯਾਤਰਾ ਦੀ ਪ੍ਰੀ ਬੁਕਿੰਗ ਕਰਵਾਉਣੀ ਪਵੇਗੀ। ਸੋ ਦੱਸ ਦਈਏ ਕਿ ਇਸ ਤੋਂ ਇਲਾਵਾ Bollywood ਇੰਡਸਟਰੀ ਦੀ ਐਕਟਰੈਸ ਰਵੀਨਾ ਟੰਡਨ ਵੀ ਅਯੋਧਿਆ ਪਹੁੰਚੇ ਸੀਗੇ, ਜਿਨ੍ਹਾਂ ਦੀਆਂ ਤਸਵੀਰਾਂ ਵੀ ਦੇਖਣ ਨੂੰ ਮਿਲ ਰਹੀਆਂ ਨੇ, ਜਿਸ ਦੇ ਵਿੱਚ ਉਹਨਾਂ ਦੀ ਬੇਟੀ ਜੋ ਆ ਮੱਥੇ ਉੱਤੇ ਤਿਲਕ ਲਗਾਉਂਦੀ ਹੋਈ ਨਜ਼ਰ ਆ ਰਹੀ ਹੈ ਤੇ ਫੈਨਸ ਦੇ ਵੱਲੋਂ ਉਸ ਐਕਟਰੈਸ ਦੀ ਬੇਟੀ ਦੀ ਵੀ ਕਾਫੀ ਜ਼ਿਆਦਾ ਤਾਰੀਫ ਕੀਤੀ ਜਾ ਰਹੀ ਹੈ।